ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਬੁਗੜੀ। ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਡੀ ਆਪਣੀ ਬੁਗੜੀ ਹੈ, ਜੋ ਮੈਂ ਸਾਰਿਆਂ 'ਚ ਮੈਂ ਫੇਮਸ ਹੈ। ਮੇਰਾ ਨਾਮ ਬੁਗੜੀ ਹੈ। ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਜੋ, ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ, ਇਸੇ ਤਰ੍ਹਾਂ ਹੀ ਆਪਣੀ ਬਕਵਾਸ ਕਮੈਂਟ ਕਰਦੇ ਰਿਹਾ ਕਰੋ ਤੇ ਪਿਆਰ ਦਿੰਦੇ ਰਿਹਾ ਕਰੋ। ਓਕੇ ਜੀ, ਧੰਨਵਾਦ ਜੀ, thank you ਜੀ ਤੁਹਾਡਾ। ਓਕੇ। ਇਹ ਬੁਗੜੀ ਨਾਂ ਕਿੰਨੇ ਪਾਇਆ ਤੇਰਾ?
ਇਹਨੇ ਪਾਇਆ ਮੇਰਾ ਨਾਮ ਬੁਗੜੀ ਬੁਗੜੀ। ਇਹਨੇ ਮੈਨੂੰ ਬੁਗੜੀ ਬੁਗੜੀ ਕਹਿ ਕੇ ਫੇਮਸ ਕਰ ਦਿੱਤਾ ਇਹਨੇ ਮੈਨੂੰ। ਮੈਨੂੰ ਬੁਗੜੀ ਬੁਗੜੀ ਕਹਿੰਦਾ ਨਾ, ਬੁਗੜੀ ਬੁਗੜੀ, ਮੇਰਾ ਹਾਸਾ ਨਿਕਲ ਆਉਂਦਾ। ਬੁਗੜੀ ਬੁਗੜੀ।
ਉਹ ਮੈਡ ਸੰਧੂ, ਨੱਚ ਬਾਅਦ ਚ ਲਵੀਂ, ਪਹਿਲਾਂ ਘੁੰਮ ਕੇ ਦਿਖਾ। ਇੱਕ ਵਾਰੀ ਯਾਰ ਹੋਰ ਘੁੰਮ।
ਯਾਰ, ਤੁਸੀਂ ਬਾਰ-ਬਾਰ ਮੈਨੂੰ ਘੁੰਮਣ ਨੂੰ ਕਹਿੰਦੇ ਹੋ, ਚਲ ਮੈਂ ਘੁੰਮ ਲਵਾਂਗੀ। ਚਲੋ, ਮੈਂ ਅੱਜ ਤੁਹਾਨੂੰ ਚੇਅਰ ਤੇ ਘੁੰਮ ਕੇ ਦਿਖਾਵਾਂਗੀ। ਦੇਖੋ, ਹੁਣ ਮੈਂ ਚੇਅਰ ਤੇ ਘੁੰਮ ਕੇ ਤੁਹਾਨੂੰ ਦਿਖਾਣੀ ਹੈ।
ਇੱਕ ਵਾਰ ਮੈਂ ਫਿਰ ਘੁੰਮ ਲਿਆ, ਠੀਕ ਹੈ, ਤੁਹਾਡੇ ਕਹਿਣ ਦੇ ਫਿਰ ਮੈਂ ਘੁੰਮ ਲਿਆ। ਕਿੱਦਾਂ ਦੇ ਕਮੈਂਟ ਕਰਦੇ ਜੇ? ਦਿਮਾਗ ਖਰਾਬ ਹੋ ਗਿਆ ਤੁਹਾਡਾ? ਸਾਨੂੰ ਕੋਈ ਫਰਕ ਨਹੀਂ ਪੈਣਾ, ਆਪਾਂ ਤੇ ਨੱਚਣਾ ਹੈ, ਨੱਚਣਾ ਹੈ, ਗੱਡੀ 'ਚ ਘੁੰਮਣਾ ਆਪਾਂ ਤੇ ਸਾਨੂੰ ਕੋਈ ਫਰਕ ਨਹੀਂ, ਜੋ ਮਰਜ਼ੀ ਕਮੈਂਟ ਕਰੀ ਜਾਓ। ਤੁਹਾਨੂੰ ਸੁਣ ਲਓ ਮੇਰੀ ਗੱਲ, ਆਪਾਂ ਤੇ ਡਾਂਸ ਹੀ ਕਰਨਾ, ਡਾਂਸ, ਮਸਤੀ ਕਰਨੀ ਹੈ, ਮੌਜਾਂ 'ਚ ਰਹਿਣਾ ਆਪਾਂ। ਹੁਸਨ ਤੇਰਾ।